Jagdish Bhola ਨੂੰ ਲੈ ਕੇ, ਜੋ ਕਿ ਡਰੱਗ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਪਿਤਾ ਦੇ ਸੰਸਕਾਰ ਤੇ ਅੱਜ ਪਹੁੰਚੇ ਸੀ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਮੈਨੂੰ ਫਸਾਇਆ ਗਿਆ, ਜੇਕਰ ਸੀਬੀਆਈ ਜਾਂਚ ਕਰਾਓ, ਜੇਕਰ ਮੈਂ ਦੋਸ਼ੀ ਪਾਇਆ ਜਾਂਦਾ ਤਾਂ ਮੈਨੂੰ ਫਾਂਸੀ ਸਜ਼ਾ ਦੇ ਦੇਣੀ ਚਾਹੀਦੀ ਹੈ।
ਉਹਨਾਂ ਨੂੰ ਸੀਬੀਆਈ ਅਦਾਲਤ ਨੇ ਗਿਆਰਾਂ ਤੋਂ ਦੋ ਵਜੇ ਤੱਕ ਆਗਿਆ ਦਿੱਤੀ ਸੀ ਕਿ ਤੁਸੀਂ ਜਾਓ ਤੇ ਇਹਨਾਂ ਨੂੰ ਦੋ ਵਜੇ ਨੂੰ ਵਾਪਸ ਲੈ ਆਇਓ। ਇਹਦੀ ਜਾਂਚ ਸੀਬੀਆਈ ਵੀ ਕਰ ਲੇ ਜਾਂ ਕਿਸੇ ਨਿਰਪੱਖ ਏਜੰਸੀ ਤੋਂ ਹੋਰ ਕਰਾ ਲਈ ਜਾਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਫ਼ ਹੋ ਜਾਏਗਾ। ਇਹ ਗੱਲ ਕਹਿ ਕੇ Jagdish Bhola ਪੰਜਾਬ ਦੀਆਂ ਜਾਂਚ ਏਜੰਸੀਆਂ ਦੀ ਪੜਤਾਲ ਤੇ ਸਵਾਲੀਆ ਚਿੰਨ੍ਹ ਲਾ ਰਿਹਾ।
ਜੀ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਬੀਬਾ Harsimrat Kaur Badal ਵੱਲੋਂ ਭਾਜਪਾ ਸਰਕਾਰ ਨੂੰ ਮੁੜ ਤੋਂ ਘੇਰਿਆ ਗਿਆ ਜੀ।
ਇਹ ਬੰਦੀ ਸਿੰਘ ਬਹੁਤ ਲੰਬੇ ਸਮੇਂ ਤੋਂ ਆਏ। ਉੱਨੀ ਸੌ ਛਿਆਨਵੇਂ ਤੋਂ ਪਹਿਲਾਂ ਤੁਹਾਡੇ ਸਹੁਰਾ ਸਾਹਿਬ ਮਾਨਯੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ ਅਸੀਂ ਇੱਕ ਟਰੁੱਥ ਕਮਿਸ਼ਨ, ਸਚਾਈ ਕਮਿਸ਼ਨ ਬਣਾਵਾਂਗੇ। ਉਹ ਕਮਿਸ਼ਨ ਤਾਂ ਕਦੇ ਬਣਿਆ ਨਾ। ਭਾਰਤੀ ਜਨਤਾ ਪਾਰਟੀ ਵਿੱਚ ਤੁਹਾਡੀ ਸਾਂਝ ਰਹੀ, ਤੁਹਾਨੂੰ ਛੱਡਣਾ ਤਾਂ ਇਹ ਉਸ ਵੇਲੇ ਪਿਆ ਜਦੋਂ ਇੱਥੇ ਵੀਹ ਦੇ ਵਿੱਚ ਕਿਸਾਨੀ ਅੰਦੋਲਨ ਚੱਲ ਪਿਆ ਸੀ।
ਅਗਨੀਵੀਰ ਨੂੰ ਲੈ ਕੇ ਜਿੱਥੇ ਰਾਹੁਲ ਗਾਂਧੀ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਹਦੇ ਚੱਲਦੇ ਉਹ ਗੱਲ ਕਹਿ ਰਹੇ ਨੇ ਵੀ ਅਗਨੀਵੀਰ ਸਮਾਜ ਦੇ ਲਈ ਖਤਰਾ ਬਣ ਸਕਦੀ ਹੈ।
ਉਹ ਕਹਿੰਦੇ ਇੱਕ ਪਾਸੇ ਤੁਸੀਂ ਇਹਨਾਂ ਨੂੰ ਹਥਿਆਰਾਂ ਦੀ ਸਿਖਲਾਈ ਦਿਓਗੇ, ਤਿੰਨ ਸਾਲ ਤੋਂ ਬਾਅਦ ਵਿਹਲਾ ਕਰ ਦਿਓਗੇ ਤੇ ਇਹ ਸਮਾਜ ਵਿੱਚ ਬੇਰੁਜ਼ਗਾਰੀ ਤੇ ਹਿੰਸਾ ਵਧੇਗੀ।
ਪੰਜਾਬ ਸਰਕਾਰ ਵੱਲੋਂ ਤਿੰਨ ਸੌ ਤਿੰਨ ਕੰਪਨੀਆਂ ਨੇ ਦਾ ਠੱਗੀ ਦਾ ਪਰਦਾਫਾਸ਼ ਕੀਤਾ ਜੀ। Harpal Singh Cheema ਉਹਨਾਂ ਵੱਲੋਂ ਨੇ ਕਿਹਾ ਕਿ ਇਹ ਟੈਕਸ ਨਹੀਂ ਦਿੰਦੀਆਂ, ਜਿਹਦੇ ਚੱਲਦੇ ਹੁਣ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਲੋਹੇ ਦੀ ਖਰੀਦ ਵੇਚ ਨਾਲ ਸੰਬੰਧਿਤ ਜਾਅਲੀ ਬਿੱਲ ਦਿਖਾ ਕੇ ਚਾਰ ਹਜ਼ਾਰ ਤੇ ਚੁਤਾਲੀ ਕਰੋੜ ਦਾ ਇਹਨਾਂ ਨੇ ਫਰਜ਼ੀ ਆਈਟੀਸੀ ਰਿਟਰਨ ਭੇਜੀ ਹੈ। ਇਨਕਮ ਟੈਕਸ ਦੀ ਜਿਹੜੀ ਰਿਟਰਨ ਹੁੰਦੀ ਹੈ, ਇਹਨਾਂ ਵਿੱਚੋਂ ਦੋ ਸੌ ਛੇ ਕੇਂਦਰ ਕੋਲ ਰਜਿਸਟਰਡ ਨੇ, ਪੰਜਾਬ ਕੋਲ ਗਿਆਰਾਂ ਤੇ ਛਿਆਸੀ ਹੋਰ ਰਾਜਾਂ ਦੇ ਵਿੱਚ ਨੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਵੱਡੀਆਂ ਤੇ ਅਹਿਮ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਅੱਜ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਜੀ ਸੋ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਵੱਡੀ ਖਬਰ ਲਵਾਂਗੇ ਆਪਾਂ ਜਗਦੀਸ਼ ਭੋਲੂ ਨੂੰ ਲੈ ਕੇ, ਜੋ ਕਿ ਡਰੱਗ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਪਿਤਾ ਦੇ ਸੰਸਕਾਰ ਤੇ ਅੱਜ ਪਹੁੰਚੇ ਸੀ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਮੈਨੂੰ ਫਸਾਇਆ ਗਿਆ, ਜੇਕਰ ਸੀਬੀਆਈ ਜਾਂਚ ਕਰਾਓ, ਜੇਕਰ ਮੈਂ ਦੋਸ਼ੀ ਪਾਇਆ ਜਾਂਦਾ ਤਾਂ ਮੈਨੂੰ ਫਾਂਸੀ ਸਜ਼ਾ ਦੇ ਦੇਣੀ ਚਾਹੀਦੀ ਹੈ ਜੀ।
ਇਹ ਗੱਲ ਦੂਸਰੀ ਵਾਰ ਜਗਦੀਸ਼ ਭੋਲੇ ਨੇ ਕਹੀ ਹੈ। ਇਸ ਤੋਂ ਪਹਿਲਾਂ ਵੀ ਜਗਦੀਸ਼ ਭੋਲੇ ਨੇ ਇਹ ਗੱਲ ਦੁਹਰਾਈ ਸੀ। ਅੱਜ ਉਹ ਆਪਣੇ ਪਿਤਾ ਜੀ ਬਲਸ਼ਿੰਦਰ ਸਿੰਘ ਹੋਰਾਂ ਦੇ ਸੰਸਕਾਰ ਮੌਕੇ ਪੁਲਿਸ ਕਸਟਡੀ ਦੇ ਵਿੱਚ ਉੱਥੇ ਪਹੁੰਚੇ ਸੀ। ਉਹਨਾਂ ਨੂੰ ਸੀਬੀਆਈ ਅਦਾਲਤ ਨੇ ਗਿਆਰਾਂ ਤੋਂ ਦੋ ਵਜੇ ਤੱਕ ਆਗਿਆ ਦਿੱਤੀ ਸੀ ਕਿ ਤੁਸੀਂ ਜਾਓ ਤੇ ਇਹਨਾਂ ਨੂੰ ਦੋ ਵਜੇ ਨੂੰ ਵਾਪਸ ਲੈ ਆਇਓ, ਸਿਰਫ ਤਿੰਨ ਕੁ ਘੰਟੇ ਵਾਸਤੇ। ਉਹ ਸੰਸਕਾਰ ਦੀਆਂ ਰਸਮਾਂ ਪੂਰੀਆਂ ਕਰਨ ਵਾਸਤੇ ਪੁਲਿਸ ਛਤਰੀ ਦੇ ਵਿੱਚ ਪਿੰਡ ਪਹੁੰਚੇ। ਉੱਥੇ ਫਿਰ ਪੱਤਰਕਾਰ ਮਿਲ ਗਏ। ਜਗਦੀਸ਼ ਭੋਲੇ ਨੇ ਕਿਹਾ ਕਿ ਮੈਨੂੰ ਜਾਣਬੁੱਝ ਕੇ ਫਸਾਇਆ ਗਿਆ। ਇਹ ਜਿਹੜੀ ਪੜਤਾਲ ਹੈ ਲੋਕ ਤਾਂ ਕਰਵਾਉਂਦੇ ਨਹੀਂ, ਮੈਂ ਖੁਦ ਕਹਿ ਰਿਹਾ ਕਿ ਸੀਬੀਆਈ ਤੋਂ ਕਰਾਈ ਜਾਵੇ। ਜੇ ਮੈਂ ਦੋਸ਼ੀ ਸਾਬਤ ਹੋ ਗਿਆ ਤਾਂ ਮੈਨੂੰ ਫਾਂਸੀ ਲਾ ਦਿੱਤੀ ਜਾਵੇ, ਮੈਂ ਐਫੀਡੇਵਿਟ ਦੇਣ ਨੂੰ ਤਿਆਰ ਹਾਂ। ਇਹਦਾ ਮਤਲਬ ਫਿਰ ਜਿਹੜੀ ਜਾਂਚ ਉਸ ਵੇਲੇ ਕੀਤੀ ਗਈ ਸੀ ਉਹ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ 'ਚ ਤਾਂ ਆਉਂਦੀ ਆ ਨਾ। ਸੋ ਜੇ ਜਗਦੀਸ਼ ਭੋਲੇ ਨੂੰ ਇਹ ਲੱਗਦਾ ਹੈ, ਉਹ ਫਿਰ ਅਦਾਲਤ ਵਿੱਚ, ਪੰਜਾਬ ਤੇ ਹਰਿਆਣਾ ਉੱਚ ਅਦਾਲਤ 'ਚ ਦਰਖਾਸਤ ਦੇ ਦੇਵੇ, ਇਹਦੀ ਜਾਂਚ ਸੀਬੀਆਈ ਵੀ ਕਰ ਲੇ ਜਾਂ ਕਿਸੇ ਨਿਰਪੱਖ ਏਜੰਸੀ ਤੋਂ ਹੋਰ ਕਰਾ ਲਈ ਜਾਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਫ਼ ਹੋ ਜਾਏਗਾ। ਇਹ ਗੱਲ ਕਹਿ ਕੇ ਜਗਦੀਸ਼ ਭੋਲਾ ਪੰਜਾਬ ਦੀਆਂ ਜਾਂਚ ਏਜੰਸੀਆਂ ਦੀ ਪੜਤਾਲ ਤੇ ਸਵਾਲੀਆ ਚਿੰਨ੍ਹ ਲਾ ਰਿਹਾ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਬੀਬਾ Harsimrat Kaur Badal ਵੱਲੋਂ ਭਾਜਪਾ ਸਰਕਾਰ ਨੂੰ ਮੁੜ ਤੋਂ ਘੇਰਿਆ ਗਿਆ ਜੀ।
ਦੇਖੋ, ਇਹ ਬੰਦੀ ਸਿੰਘ ਕੋਈ ਅੱਜ ਦੇ ਨਹੀਂ, ਇਹ ਬੰਦੀ ਸਿੰਘ ਬਹੁਤ ਲੰਬੇ ਸਮੇਂ ਤੋਂ ਆਏ। ਉੱਨੀ ਸੌ ਛਿਆਨਵੇਂ ਤੋਂ ਪਹਿਲਾਂ ਤੁਹਾਡੇ ਸਹੁਰਾ ਸਾਹਿਬ ਮਾਨਯੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ ਅਸੀਂ ਇੱਕ ਟਰੁੱਥ ਕਮਿਸ਼ਨ, ਸਚਾਈ ਕਮਿਸ਼ਨ ਬਣਾਵਾਂਗੇ। ਉਹ ਕਮਿਸ਼ਨ ਤਾਂ ਕਦੇ ਬਣਿਆ ਨਾ। ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਤੁਹਾਡੇ ਮਾਨਯੋਗ ਸਹੁਰਾ ਸਾਹਿਬ ਤਿੰਨ ਵਾਰੀ ਪੰਜਾਬ ਦੇ ਮੁੱਖ ਮੰਤਰੀ ਰਹੇ। ਭਾਰਤੀ ਜਨਤਾ ਪਾਰਟੀ ਵਿੱਚ ਤੁਹਾਡੀ ਸਾਂਝ ਰਹੀ। ਤੁਹਾਨੂੰ ਛੱਡਣਾ ਤਾਂ ਇਹ ਉਸ ਵੇਲੇ ਪਿਆ ਜਦੋਂ ਇੱਥੇ ਵੀਹ ਦੇ ਵਿੱਚ ਕਿਸਾਨੀ ਅੰਦੋਲਨ ਚੱਲ ਪਿਆ ਸੀ। ਉਹਨਾਂ ਨੇ ਨਾਲ ਉਦਾਹਰਨ ਦਿੱਤੀ ਹੈ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਇੱਕ ਸਾਬਕਾ ਵਿਧਾਇਕ ਹੈ ਯੂਪੀ ਨਾਲ ਸੰਬੰਧਿਤ, ਉਹ ਜਿਹੜਾ ਉਹਨੂੰ ਉੱਥੋਂ ਦੇ ਰਾਜਪਾਲ ਸਾਹਿਬ ਨੇ ਉਹਦੀ ਰਹਿੰਦੀ ਸਜ਼ਾ ਮਾਫ ਕਰਤੀ, ਜਿਹਦੇ ਕਰਕੇ ਉਹਨੂੰ ਰਿਹਾ ਕਰ ਦਿੱਤਾ ਗਿਆ। ਇਸੇ ਤਰ੍ਹਾਂ ਬਿਲਕਿਸ ਬਾਨੋ ਵਾਲੇ ਮਾਮਲੇ ਦੇ ਵਿੱਚ ਵੀ ਤਾਂ ਦੁਬਾਰਾ ਉਹਨਾਂ ਨੂੰ ਵਾਪਸ ਲਿਆਂਦਾ ਗਿਆ। ਉਹਨਾਂ ਨੇ ਕਿਹਾ ਕਿ ਘੱਟ ਗਿਣਤੀ ਕਮਿਸ਼ਨਾਂ ਤੇ ਘੱਟ ਗਿਣਤੀ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਇਹ ਕੁਝ ਵਾਪਰਦਾ। ਸ਼ੁਕਰ ਹੈ ਕਿ ਇਸ ਪਰਿਵਾਰ ਨੂੰ ਵੀ ਇਹ ਪਤਾ ਲੱਗਿਆ ਕਿ ਭਾਰਤੀ ਜਨਤਾ ਪਾਰਟੀ ਸਿੱਖਾਂ ਤੇ ਜ਼ੁਲਮ ਕਰ ਰਹੀ ਹੈ, ਨਹੀਂ ਤਾਂ ਭਾਈ ਬਾਲੀ ਦੇ ਵਿੱਚ ਸੋਹਲੇ ਗਾਉਂਦੇ ਨਹੀਂ ਸੀ ਥੱਕਦੇ। ਅੱਜ ਉਹਨਾਂ ਨੇ ਇਹ ਮੁੱਦਾ ਆਪ ਚੁੱਕਿਆ ਤੇ ਚੰਗੀ ਗੱਲ ਹੈ ਜੇ ਮੁੱਦਾ ਚੁੱਕਿਆ ਕਿਸੇ ਨੇ, ਵੇਲੇ ਸਿਰ ਜੇ ਸੂਝ ਆ ਜਾਵੇ ਤਾਂ ਚੰਗੀ ਗੱਲ ਹੈ। ਉਹਨਾਂ ਨੇ ਇਹ ਮੁੱਦਾ ਉਠਾਇਆ ਹੈ ਤੇ ਦੇਖੋ ਮੁੱਦਾ ਉਠਾਉਣਾ, ਕਿਉਂਕਿ ਹੁਣ ਭਾਰਤੀ ਜਨਤਾ ਪਾਰਟੀ ਨਾਲ ਅੱਜ ਕੱਲ੍ਹ ਸਾਂਝ ਨਹੀਂ, ਜੇ ਕੱਲ੍ਹ ਸਾਂਝ ਪਏਗੀ ਜਦੇ ਯੂ ਟਰਨ ਵੱਜ ਜੇਗਾ। ਹਾਲ ਦੀ ਘੜੀ ਮੁੱਦਾ ਉਠਾਉਣਾ ਇੱਕ ਚੰਗੀ ਗੱਲ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਅਗਨੀਵੀਰ ਨੂੰ ਲੈ ਕੇ, ਜਿੱਥੇ ਰਾਹੁਲ ਗਾਂਧੀ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਹਦੇ ਚੱਲਦੇ ਉਹ ਗੱਲ ਕਹਿ ਰਹੇ ਨੇ ਵੀ ਅਗਨੀਵੀਰ ਸਮਾਜ ਦੇ ਲਈ ਖਤਰਾ ਬਣ ਸਕਦੀ ਹੈ ਜੀ।
ਦੇਖੋ, ਜਿਹੜਾ ਮੋਹਾਲੀ ਦੇ ਵਿੱਚ ਇੱਕ ਜਿਹੜਾ ਅਗਨੀਵੀਰ ਸੀ, ਉਹਦਾ ਜਿਹੜਾ ਕਾਫੀ ਕੁਝ ਉਸ ਤੋਂ ਫੜਿਆ ਗਿਆ। ਉਹਨਾਂ ਨੇ ਦੇਸੀ ਪਿਸਤੌਲ ਦਿਖਾ ਕੇ ਕਾਰ ਖੋਹੀ। ਉਹਦੇ ਵਿੱਚੋਂ ਇਹ ਮੁਲਾਜ਼ਮ ਇਸ਼ਪ੍ਰੀਤ ਸਿੰਘ ਦੋ ਹਜ਼ਾਰ ਬਾਈ ਅਗਨੀਵੀਰ ਵਜੋਂ ਭਰਤੀ ਹੋਇਆ ਸੀ। ਅਗਨੀਵੀਰ ਦੀ ਗ੍ਰਿਫਤਾਰੀ ਤੋਂ ਬਾਅਦ ਰਾਹੁਲ ਗਾਂਧੀ ਦਾ ਇੱਕ ਵੀਡੀਓ ਵਾਇਰਲ ਹੋਇਆ ਹੈ। ਉਹ ਕਹਿੰਦੇ ਇੱਕ ਪਾਸੇ ਤੁਸੀਂ ਇਹਨਾਂ ਨੂੰ ਹਥਿਆਰਾਂ ਦੀ ਸਿਖਲਾਈ ਦਿਓਗੇ, ਤਿੰਨ ਸਾਲ ਤੋਂ ਬਾਅਦ ਵਿਹਲਾ ਕਰ ਦਿਓਗੇ ਤੇ ਇਹ ਸਮਾਜ ਵਿੱਚ ਬੇਰੁਜ਼ਗਾਰੀ ਤੇ ਹਿੰਸਾ ਵਧੇਗੀ। ਉਹਨਾਂ ਨੇ ਕਿਹਾ ਸੀ ਕਿ ਸਕੀਮ ਫੌਜ ਦੇ ਅੰਦਰੋਂ ਨਹੀਂ, ਪ੍ਰਧਾਨ ਮੰਤਰੀ ਸਾਹਿਬ ਦੇ ਸੁਰੱਖਿਆ ਸਲਾਹਕਾਰ ਵਜੋਂ ਲਿਆਂਦੀ ਆ। ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਜਦੋਂ ਕਾਰਗਿਲ ਦੀ ਵਰ੍ਹੇਗੰਢ ਸੀ ਜਿਹੜੀ, ਉਹਦੇ ਤੇ ਬੋਲ ਰਹੇ ਸੀ, ਛੱਬੀ ਸਾਲਾਂ ਬਾਅਦ ਨਾ ਪੱਚੀ ਸਾਲ ਹੋ ਗਏ ਨੇ ਉੱਥੇ ਲਦਾਖ ਦੇ ਵਿੱਚ, ਉੱਥੇ ਵੀ ਉਹ ਅਗਨੀਵੀਰ ਯੋਜਨਾ ਨੂੰ ਸਹੀ ਠਹਿਰਾਏ ਰਹੇ ਸੀ।
ਜਦ ਕਿ ਇੰਡੀਆ ਗੱਠਜੋੜ ਇਹ ਕਹਿੰਦਾ ਕਿ ਜੇ ਅਸੀਂ ਸੱਤਾ 'ਚ ਆ ਗਏ, ਅਗਨੀਵੀਰ ਸਰਕਾਰ ਦਾ ਭੋਗ ਪਾ ਦੇਵਾਂਗੇ, ਅਗਨੀਵੀਰ ਜਿਹੜੀ ਇਹ ਯੋਜਨਾ ਹੈ। ਜੀ
ਜੀ। ਸੋ ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਤਿੰਨ ਸੌ ਤਿੰਨ ਕੰਪਨੀਆਂ ਨੇ ਦਾ ਠੱਗੀ ਦਾ ਪਰਦਾਫਾਸ਼ ਕੀਤਾ ਜੀ। Harpal Singh Cheema ਉਹਨਾਂ ਵੱਲੋਂ ਨੇ ਕਿਹਾ ਕਿ ਇਹ ਟੈਕਸ ਨਹੀਂ ਦਿੰਦੀਆਂ, ਜਿਹਦੇ ਚੱਲਦੇ ਹੁਣ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਵੇਗੀ ਜੀ।
ਦੱਸੋ, ਉਹ ਠੀਕ ਕਹਿ ਰਹੇ ਨੇ Harpal Singh Cheema, ਜਿਹੜੇ ਕਿ ਪੰਜਾਬ ਦੇ ਆਬਕਾਰੀ ਤੇ ਕਰ ਵਿੱਤ ਵਿਭਾਗ ਆ ਉਹਨਾਂ ਕੋਲੇ ਮੰਤਰੀ ਵਜੋਂ, ਤਿੰਨ ਸੌ ਤਿੰਨ ਫਰਮਾਂ ਦਾ ਪਰਦਾਫਾਸ਼ ਕੀਤਾ ਹੈ। ਲੋਹੇ ਦੀ ਖਰੀਦ ਵੇਚ ਨਾਲ ਸੰਬੰਧਿਤ ਜਾਲੀ ਬਿੱਲ ਦਿਖਾ ਕੇ ਚਾਰ ਹਜ਼ਾਰ ਤੇ ਚੁਤਾਲੀ ਕਰੋੜ ਦਾ ਇਹਨਾਂ ਨੇ ਫਰਜ਼ੀ ਆਈਟੀਸੀ ਰਿਟਰਨ ਭੇਜੀ ਹੈ। ਇਨਕਮ ਟੈਕਸ ਦੀ ਜਿਹੜੀ ਰਿਟਰਨ ਹੁੰਦੀ ਹੈ, ਇਹਨਾਂ ਵਿੱਚੋਂ ਦੋ ਸੌ ਛੇ ਕੇਂਦਰ ਕੋਲ ਰਜਿਸਟਰਡ ਨੇ, ਪੰਜਾਬ ਕੋਲ ਗਿਆਰਾਂ ਤੇ ਛਿਆਸੀ ਹੋਰ ਰਾਜਾਂ ਦੇ ਵਿੱਚ ਨੇ। ਚੀਮਾ ਸਾਹਿਬ ਨੇ ਦੱਸਿਆ ਕਿ ਪੰਜਾਬ ਦੀਆਂ ਸਾਰੀਆਂ ਫਰਮਾਂ ਦੀ ਰਜਿਸਟ੍ਰੇਸ਼ਨ ਰੱਦ ਕਰ ਦਿੱਤੀ ਗਈ ਹੈ। ਗਿਆਰਾਂ ਲੋਕਾਂ ਤੇ ਮਾਮਲਾ ਵੀ ਦਰਜ ਕਰ ਲਿਆ ਹੈ। ਕੇਂਦਰ ਨੇ ਵੀ ਕਾਰਵਾਈ ਕਰਨੀ ਹੈ। ਕੇਂਦਰ ਵੱਲੋਂ ਰਜਿਸਟਰਡ ਫਰਮਾਂ ਨੂੰ ਸਿੱਧੇ ਤੌਰ ਤੇ ਰੋਕ ਕੇ ਉਨਾਨਵੇਂ ਕਰੋੜ ਰੁਪਏ ਦੀ ਬਚਤ ਕੀਤੀ ਗਈ ਹੈ। ਹੁਣ ਸਾਰੀਆਂ ਫਰਮਾਂ ਦੀ ਰਜਿਸਟਰਨ ਰਜਿਸਟ੍ਰੇਸ਼ਨ ਆਧਾਰ ਦੇ ਹੋਵੇਗੀ, ਜਾਲੀ ਰਜਿਸਟਰਾਂ ਤਾਂ ਕਿ ਨਾ ਹੋ ਸਕਣ। ਇਹ ਗੱਲ ਸਾਡੇ ਵਿੱਤ ਮੰਤਰੀ ਹਰਪਾਲ ਚੀਮਾ ਸਾਹਿਬ ਨੇ ਕਹੀ।
ਜੀ। ਸੋ ਦੂਜੇ ਪਾਸੇ ਪਟਿਆਲਾ ਦੇ ਵਿੱਚ ਅੱਜ ਕਾਂਗਰਸ ਦੇ ਮਹਿਲਾ ਵਿੰਗ ਦੇ ਪ੍ਰਧਾਨ ਜੀ ਗੁਰਸ਼ਰਨ ਕੌਰ ਰੰਧਾਵਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਦੇ ਨਾਲ ਨੈਸ਼ਨਲ ਪ੍ਰਧਾਨ ਨੇ ਅਲਕਾ ਲਾਂਬਾ ਮੌਜੂਦ ਰਹੇ। ਉਹਨਾਂ ਨੇ ਕੇਂਦਰ ਸਰਕਾਰ ਨੂੰ ਘੇਰਿਆ ਜੀ ਔਰਤਾਂ ਨੂੰ ਲੈ ਕੇ ਜੀ।
ਦੇਖੋ, ਜਿਹੜੇ ਅਲਕਾ ਲਾਂਬਾ ਨੇ, ਉਹਨਾਂ ਨੇ ਉਹਨਾਂ ਦੀ ਅਗਵਾਈ ਵਿੱਚ ਉਨੱਤੀ ਜੁਲਾਈ ਨੂੰ ਕਾਂਗਰਸ ਪਾਰਟੀ ਨੇ ਜੰਤਰ ਮੰਤਰ ਵਿਖੇ ਔਰਤਾਂ ਦੀਆਂ ਮੰਗਾਂ ਪੂਰੀਆਂ ਕਰਨ ਲਈ ਪ੍ਰਦਰਸ਼ਨ ਸੱਦਿਆ ਹੈ। ਇਸ ਸੰਦਰਭ ਦੇ ਵਿੱਚ ਬੀਬੀ ਗੁਰਸ਼ਰਨ ਕੌਰ ਰੰਧਾਵਾ, ਜਿਹੜੇ ਕਿ ਪੰਜਾਬ ਦੀ ਔਰਤ ਕਾਂਗਰਸ, ਜਿਹਨੂੰ ਮਹਿਲਾ ਕਾਂਗਰਸ ਕਹਿੰਦੇ ਆ ਇਹ ਭਾਸ਼ਾ 'ਚ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ, ਔਰਤਾਂ ਨਾਲ ਬਹੁਤ ਵੱਡੀ ਪੱਧਰ ਦੇ ਉੱਤੇ ਪੂਰੇ ਭਾਰਤ 'ਚ ਇਸ ਭਾਜਪਾ ਦੀ ਸਰਕਾਰ 'ਚ ਯੌਨ ਸ਼ੋਸ਼ਣ, ਉਹਨਾਂ ਦੇ ਨਾਲ ਹੋਰ ਤਰ੍ਹਾਂ ਦੀਆਂ ਸਮੱਸਿਆਵਾਂ, ਖਾਸ ਕਰ ਜਿੱਥੇ ਭਾਜਪਾ ਪ੍ਰਸ਼ਾਸਿਤ ਸ਼ਾਸਿਤ ਰਾਜ ਪ੍ਰਬੰਧ ਨੇ, ਉੱਥੇ ਵੀ ਮੱਧ ਪ੍ਰਦੇਸ਼ ਦੇ ਵਿੱਚ ਦੋ ਭੈਣਾਂ ਜਿਹੜੀਆਂ ਕਿ ਰੀਵਾ ਵਿੱਚ ਉਹਨਾਂ ਦੇ ਨਾਲ ਜੋ ਵਾਪਰਿਆ ਉਹਦੀ ਗੱਲਬਾਤ ਕੀਤੀ। ਇਸੇ ਤਰ੍ਹਾਂ ਪ੍ਰਬਲ ਰਵੰਨਾ, ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ, ਉਹਨਾਂ ਨੇ ਬ੍ਰਿਜ ਭੂਸ਼ਣ ਉੱਤੇ ਵੀ ਜੋ ਇਲਜ਼ਾਮ ਲੱਗੇ ਸਾਡੀਆਂ ਪਹਿਲਵਾਨ ਕੁੜੀਆਂ ਨਾਲ ਜਿਨਸੀ ਸ਼ੋਸ਼ਣ ਦਾ, ਉਹ ਸਾਰੀਆਂ ਗੱਲਾਂ ਨੂੰ ਲਿਆ। ਔਰ ਔਰਤਾਂ ਨੂੰ ਤੇਤੀ ਪ੍ਰਤੀਸ਼ਤ ਉਹ ਕਹਿੰਦੇ ਜਿਹੜੀ ਹੈ ਰਾਖਵਾਂ ਕਰਨਾ ਉਹ ਵੀ ਨਹੀਂ ਮਿਲ ਰਿਹਾ। ਇਹਨਾਂ ਤਮਾਮ ਮੁੱਦਿਆਂ ਨੂੰ ਲੈ ਕੇ ਉਹ ਲੋਕ ਸਭਾ ਦੇ ਵਿੱਚ ਬਿੱਲ ਲਿਆਂਦਾ ਜਾਵੇ ਮੰਗ ਹੈ ਅਤੇ ਔਰਤਾਂ ਨੂੰ ਰਾਹਤ ਦਿੱਤੀ ਜਾਵੇ, ਇਹ ਵੀ ਮੰਗ ਹੈ। ਸੋ ਉਨੱਤੀ ਜੁਲਾਈ ਨੂੰ ਭਾਰਤ ਭਰ ਚੋਂ ਪ੍ਰਦੇਸ਼ ਕਾਂਗਰਸ ਪ੍ਰਦੇਸ਼ ਕਾਂਗਰਸਾਂ ਨਾਲ ਸੰਬੰਧਿਤ ਔਰਤਾਂ ਜੰਤਰ ਮੰਤਰ ਤੇ ਜਾ ਕੇ ਰੋਸ ਪ੍ਰਦਰਸ਼ਨ ਕਰਨਗੀਆਂ।
ਜੀ। ਸੋ ਗੱਲ ਕਰਦੇ ਹਾਂ ਸੁਖਜਿੰਦਰ ਸਿੰਘ ਕੋਟਲੀ ਦੀ। ਭੋਗਪੁਰ ਵਿਖੇ ਇੱਕ ਫੈਕਟਰੀ ਹੈ ਜੀ, ਸੀਐਨਜੀ ਪ੍ਰੋਜੈਕਟ ਨੂੰ ਲੈ ਕੇ ਕਿਸਾਨਾਂ ਤੇ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ ਤੇ ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਜੀ।
ਦੇਖੋ, ਇਹ ਜਿਹੜੇ ਕਿਸਾਨ ਜਥੇਬੰਦੀਆਂ ਦੇ ਨਾਲ ਅੱਜ ਆਦਮਪੁਰ ਤੋਂ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਡੀਸੀ ਦਫ਼ਤਰ ਪੁੱਜੇ। ਭੋਗਪੁਰ ਦੀ ਖੰਡ ਮਿੱਲ 'ਚ ਲੱਗਣ ਵਾਲੇ ਸੀਐਨਜੀ ਪਲਾਂਟ ਦਾ ਇਹਨਾਂ ਨੇ ਵਿਰੋਧ ਕੀਤਾ। ਕਿਉਂ ਕੀਤਾ? ਇਹਨਾਂ ਨੇ ਕਿਹਾ ਕਿ ਨਗਰ ਨਿਗਮ ਕਮਿਸ਼ਨਰ ਗੌਤਮ ਜੈਨ ਦਾ ਬਿਆਨ ਪੜ੍ਹਿਆ, ਜਿਨ੍ਹਾਂ ਨੇ ਕਿਹਾ ਸੀ ਭੋਗਪੁਰ ਖੰਡ ਮਿੱਲ ਦੇ ਵਿੱਚ ਸੀਐਨਜੀ ਗੈਸ ਤਿਆਰ ਕੀਤੀ ਜਾਵੇਗੀ। ਉਹ ਕਹਿੰਦੇ ਇਹ ਪ੍ਰੋਜੈਕਟ ਸੰਬੰਧੀ ਸਰਕਾਰ ਨਾਲ ਕੋਈ ਸਮਝੌਤਾ ਹੋਇਆ ਤੇ ਨਾ ਹੀ ਕੋਈ ਐਨਓਸੀ ਦਸਤਖਤ ਕੀਤਾ ਗਿਆ, ਨਾ ਹੀ ਕੋਈ ਜਿਹੜਾ ਆਪਸੀ ਸਮਝੌਤਾ ਹੁੰਦਾ ਹੈ। ਉਹ ਕਹਿੰਦੇ ਆ ਕਿ ਆਪਣਾ ਦੋਹਾਂ ਫਰਮਾਂ ਦਾ ਜੇ ਕੋਈ ਆਪਸ ਵਿੱਚ ਦੀ ਸਮਝੌਤਾ ਹੋ ਜਾਵੇ, ਐਮਓਯੂ, ਇਸ ਤਰ੍ਹਾਂ ਦਾ ਕੋਈ ਐਮਓਯੂ ਵਗੈਰਾ ਨਹੀਂ ਹੋਇਆ। ਕੋਟਲੀ ਸਾਹਿਬ ਕਹਿੰਦੇ ਨੇ ਕਿ ਕਮਿਸ਼ਨਰ ਗੌਤਮ ਜੈਨ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਨਿੱਜੀ ਕੰਪਨੀ ਨੂੰ ਕਬਜ਼ਾ ਦੇਣਾ ਚਾਹੁੰਦੇ ਨੇ। ਉਹ ਕਹਿੰਦੇ ਇਸ ਸਬੰਧ ਦੇ ਵਿੱਚ ਕਿਸਾਨਾਂ ਨੇ ਡੀਸੀ ਨੂੰ ਮੰਦਰ ਮੰਗ ਪੱਤਰ ਦਿੱਤਾ। ਹਾਲ ਦੀ ਘੜੀ ਡੀਸੀ ਸਾਹਿਬ ਨੇ ਭਰੋਸਾ ਦਿੱਤਾ ਹੈ ਕਿ ਜੋ ਕੁਝ ਹੋਵੇਗਾ ਤੁਹਾਡੇ ਸਲਾਹ ਮਸ਼ਵਰੇ ਨਾਲ ਹੋਵੇਗਾ। ਹਾਲ ਦੀ ਘੜੀ ਕੋਈ ਵਿਵਸਥਾ ਨਹੀਂ। ਜੇ ਵਿਵਸਥਾ ਨਹੀਂ ਤਾਂ ਫਿਰ ਉਹ ਇਸ ਤਰ੍ਹਾਂ ਕੰਮ ਕਿਉਂ ਚੁੱਕੀ ਜਾਂਦੇ ਹੈ? ਕੋਟਲੀ ਸਾਹਿਬ, ਸੁਖਵਿੰਦਰ ਕੋਟਲੀ ਜੀ ਵਿਧਾਇਕ, ਉਹ ਇਲਾਕੇ ਦੇ ਲੋਕਾਂ ਨੂੰ ਲੈ ਕੇ ਡੀਸੀ ਨੂੰ ਮੰਗ ਪੱਤਰ ਦੇਣ ਗਏ ਸਨ।
ਜੀ। ਸੋ ਨਿਤਿਨ ਗਡਕਰੀ ਜੋ ਕਿ ਉਹਨਾਂ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਕਿ ਜਿਹੜੇ ਟੋਲ ਪਲਾਜ਼ਾ ਨੇ ਹੁਣ ਉੱਥੇ ਹੁਣ ਪੈਸੇ ਦੇਣ ਦੀ ਲੋੜ ਨਹੀਂ ਪਵੇਗੀ, ਸੈਟਲਾਈਟ ਦੇ ਜ਼ਰੀਏ ਢਿੱਲੋਂ ਸਾਹਿਬ ਸਾਰੀ ਜਿਹੜਾ ਪੇਮੈਂਟ ਆ ਉਹਦਾ ਆਦਾਨ ਪ੍ਰਦਾਨ ਕੀਤਾ ਜਾਵੇਗਾ ਜੀ।
ਜਿਹੜਾ ਅਸਲ ਮਸਲਾ ਉਹਦੇ ਉੱਤੇ ਗਡਕਰੀ ਸਾਹਿਬ ਵੀ ਧਿਆਨ ਨਹੀਂ ਦਿੰਦੇ ਕਿ ਟੋਲ ਹੈ ਬਹੁਤ ਮਹਿੰਗੇ ਨੇ।
ਉਹ ਕਹਿੰਦੇ ਕਿ ਸੈਟੇਲਾਈਟ ਸਿਸਟਮ ਦੇ ਰਾਹੀਂ ਇਹ ਕੰਮ ਸ਼ੁਰੂ ਹੋ ਜਾਵੇਗਾ। ਜਦੋਂ ਤੁਹਾਡਾ ਵਾਹਨ ਉੱਥੋਂ ਨਿਕਲਿਆ, ਉਹ ਕਿਲੋਮੀਟਰ ਦੇ ਹਿਸਾਬ ਨਾਲ ਤੁਹਾਤੋਂ ਟੋਲ ਵਸੂਲੇਗਾ। ਗਡਕਰੀ ਸਾਹਿਬ ਦੀ ਗੱਲ ਬਿਲਕੁਲ ਦਰੁਸਤ ਹੈ ਕਿ ਬਹੁਤ ਸਾਰੇ ਵਾਹਨ ਬਿਨਾਂ ਉਸ ਤੋਂ ਲੰਘ ਜਾਂਦੇ ਆ। ਇਸ ਤਰੀਕੇ ਦੇ ਨਾਲ ਟੋਲ ਦੀ ਉਗਰਾਹੀ ਵਧੇਗੀ, ਜਿਹੜੀ ਦੇਸ਼ ਦੇ ਜਿਹੜਾ ਵਿਕਾਸ ਹੈ ਉਹਦੇ ਹਿੱਤਾਂ ਲਈ ਕੰਮ ਆਵੇਗੀ। ਸੋ ਇਹ ਸੈਟੇਲਾਈਟ ਪ੍ਰਣਾਲੀ ਰਾਹੀਂ ਕੀਤਾ ਜਾ ਰਿਹਾ। ਪਹਿਲਾਂ ਫਾਸਟ ਟੈਗ ਫਾਸਟ ਟੈਗ ਸ਼ੁਰੂਆਤ ਕੀਤੀ ਸੀ ਤੇ ਫਾਸਟ ਟੈਗ ਅੱਜ ਤੱਕ ਮੈਂ ਕਹਿ ਸਕਦਾ, ਹਾਲਾਂਕਿ ਉਹ ਵੀ ਠੀਕ ਹੈ, ਕਿਹਾ ਇਹ ਜਾ ਰਿਹਾ ਇਹਦੇ ਲਈ ਚੁਣੌਤੀ ਕੁਝ ਚੁਣਵੇਂ ਟੋਲ ਪਲਾਜ਼ੇ ਹੋਣਗੇ। ਗਡਕਰੀ ਸਾਹਿਬ ਦਾ ਤਰਕ ਹੈ ਕਿ ਮੁੱਖ ਕਾਰਨ ਇਹ ਹੈ ਕਿ ਆਵਾਜਾਈ 'ਚ ਰੁਕਾਵਟ ਨਾ ਪਵੇ, ਉੱਥੇ ਬਹੁਤੀ ਭੀੜ ਨਾ ਲੱਗੇ, ਇਹਨੂੰ ਤਾਂ ਕਰਕੇ ਸ਼ੁਰੂ ਕੀਤਾ ਜਾ ਰਿਹਾ। ਜਿੱਥੇ ਸਭ ਤੋਂ ਵੱਧ ਭੀੜ ਭੜੱਕੇ ਵਾਲੇ ਖੇਤਰ ਨੇ, ਪਹਿਲ ਦੇ ਆਧਾਰ ਤੇ ਉੱਥੇ ਸ਼ੁਰੂ ਹੋ ਰਿਹਾ
ਜੀ। ਸੋ ਹਰਿਆਣਾ ਦੇ ਵਿਧਾਇਕ ਨੇ ਜੀ ਅਜੇ ਚੌਟਾਲਾ ਦੀ ਕਾਰ ਦੇ ਨਾਲ ਹਾਦਸਾ ਹੋ ਗਿਆ। ਉਹਨਾਂ ਦੀ ਕਾਰ ਦੇ ਅੱਗੇ ਨੀਲ ਗਾਂ ਆ ਗਈ ਤੇ ਹਾਲਾਂਕਿ ਬਚਾਅ ਹੋ ਗਿਆ, ਉਹਨਾਂ ਦੀ ਪਤਨੀ ਵੀ ਨਾਲ ਸੀਗੀ। ਢਿੱਲੋਂ ਸਾਹਿਬ,
ਦੇਖੋ, ਇਹ ਹਾਦਸਾ ਕਿਤੇ ਵੀ ਵਾਪਰ ਸਕਦਾ ਹੈ। ਅਵਾਰਾ ਡੰਗਰਾਂ ਦਾ ਅਜੇ ਤੱਕ ਇਹ ਮੁਲਕ ਕੋਈ ਪ੍ਰਬੰਧ ਨਹੀਂ ਕਰ ਸਕਿਆ। ਅਵਾਰਾ ਤਾਂ ਛੱਡੋ, ਇੱਕ ਵਿਸ਼ੇਸ਼ ਜਾਤੀ ਦੇ ਡੰਗਰ ਉਹ ਜੰਮੂ ਕਸ਼ਮੀਰ ਵਾਲੇ ਪਾਸੇ ਤੋਂ ਤੁਰਦੇ ਆ ਤੇ ਪੰਜਾਬ ਦੀਆਂ ਸੜਕਾਂ ਤੇ ਤੁਰੇ ਫਿਰਦੇ ਆ। ਇੱਥੋਂ ਹੀ ਘਾਹ ਫੂਸ ਖਾ ਕੇ ਉਹਨਾਂ ਦਾ ਦੁੱਧ ਸਵੇਰੇ ਸਵੇਰੇ ਉਹ ਵੇਚ ਦਿੰਦੇ ਆ। ਪ੍ਰਬੰਧ ਤਾਂ ਇਹਦਾ ਵੀ ਕੋਈ ਨਹੀਂ ਹੋਇਆ। ਅਵਾਰਾ ਕੁੱਤੇ, ਅਵਾਰਾ ਡੰਗਰ, ਕੁੱਤਿਆਂ ਦੀਆਂ ਕਿੰਨੀਆਂ ਘਟਨਾਵਾਂ ਵਾਪਰ ਗਈਆਂ ਕਿ ਉਹਨਾਂ ਨੇ ਨਾਬਾਲਗਾਂ ਨੂੰ ਨੋਚ-ਨੋਚ ਕੇ ਖਾ ਲਿਆ। ਡੰਗਰਾਂ ਨਾਲ ਬੰਦਾ ਮਰ ਜੇ ਕੋਈ ਕੇਸ ਨਹੀਂ, ਜੇ ਬੰਦੇ ਤੋਂ ਡੰਗਰ ਮਰ ਜੇ ਤਾਂ ਪੰਜ ਸੌ ਜਥੇਬੰਦੀਆਂ ਵਾਲੇ ਆ ਕੇ ਖੜ ਜਾਂਦੇ ਨੇ। ਤੇ ਭਾਈ ਫਿਰ ਪ੍ਰਬੰਧ ਵੀ ਕਰੋ। ਇੱਕ ਪਾਸੇ ਅਸੀਂ ਗਊ ਨੂੰ ਮਾਤਾ ਕਹਿੰਦੇ ਆ, ਜੋ ਸਾਡੀ ਗਊ ਮਾਤਾ ਦਾ ਹਾਲ ਹੁੰਦਾ ਹੈ ਉਹ ਸਾਡੇ ਸਾਰਿਆਂ ਦੇ ਸਾਹਮਣੇ ਹੈ। ਕਿਉਂ ਇਹ ਚੀਜ਼ ਨੂੰ ਅਸੀਂ ਰੋਕਦੇ ਨਹੀਂ? ਜੇ ਇਹਨਾਂ ਦਾ ਪ੍ਰਬੰਧ ਪਿੰਡਾਂ ਸ਼ਹਿਰਾਂ 'ਚ ਗਊਸ਼ਾਲਾਵਾਂ ਬਣਾ ਕੇ ਕਰ ਲਿਆ ਜਾਵੇ, ਪਿੰਡਾਂ ਵਾਲੇ ਆ ਸਰਦੀ ਆਊਗੀ ਰਾਤਾਂ ਨੂੰ ਸ਼ਹਿਰਾਂ 'ਚ ਛੱਡ ਦਿੰਦੇ ਆ, ਜੋ ਦੁਰਦਸ਼ਾ ਹੁੰਦੀ ਹੈ ਇਹਨਾਂ ਵਿਚਾਰੀਆਂ ਦੀ, ਉਹਦੇ ਤੋਂ ਜਿਹੜੇ ਗਊ ਰੱਖਕ ਬਣੇ ਫਿਰਦੇ ਆ ਕਥਿਤ ਤੌਰ ਤੇ ਅਖੌਤੀ, ਜਿਹੜੇ ਸਹੀ ਕੰਮ ਕਰਦੇ ਆ ਉਹਨਾਂ ਨੂੰ ਸਲਾਮ।
ਪਰ ਜਿਹੜੇ ਸਿਰਫ ਰਾਜਨੀਤੀ ਕਰਦੇ ਆ, ਤੁਸੀਂ ਇੱਜ਼ਤ ਨਹੀਂ ਕਰਦੇ, ਉਲਟਾ ਤੁਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਦੁਰਦਸ਼ਾ ਕਰਨ ਵਿੱਚ ਯੋਗਦਾਨ ਪਾ ਰਹੇ ਹੋ, ਬਚਣਾ ਚਾਹੀਦਾ।
ਜੀ। ਸੋ ਐਨ ਆਰ I ਦੀ ਸਮੱਸਿਆ ਨੂੰ ਲੈ ਕੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਹੁਣ ਕੇਰਲਾ ਦੇ ਨਾਲ ਹੱਥ ਮਿਲਾਇਆ ਗਿਆ ਜੀ ਵੀ ਉਹਨਾਂ ਦੀ ਮਸਲੇ ਹੱਲ ਕਰ ਸਕੀਏ।
ਦੇਖੋ, ਕੇਰਲ ਦੇ ਜਿਹੜੇ ਮੁੱਖ ਮੰਤਰੀ ਨੇ ਪਿਨਾਰਾਈ ਵਿਜਨ, ਉਹਨਾਂ ਦੇ ਨਾਲ ਸਾਡੇ ਐਨ ਆਰ I ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਗੱਲਬਾਤ ਕੀਤੀ ਹੈ। ਕਹਿੰਦੇ ਇਹਦੇ ਵਿੱਚ ਅਸੀਂ ਇਸ ਕਰਕੇ ਕੀਤਾ ਹੈ ਕਿ ਕੁਝ ਸਮੱਸਿਆਵਾਂ ਸਾਂਝੀਆਂ ਨੇ, ਉਹ ਲੋਕ ਇੱਧਰ ਆਉਣ, ਅਸੀਂ ਉੱਧਰ ਜਾਈਏ, ਕੋਈ ਜਾਇਦਾਦ ਵਗੈਰਾ ਖਰੀਦਣੀ ਹੈ। ਇਸ ਸੰਬੰਧ ਦੇ ਵਿੱਚ ਦੋਨਾਂ ਨੇ ਆਪਸੀ ਸਮਝੌਤੇ ਕੀਤੇ ਨੇ ਤੇ ਕੁਲਦੀਪ ਸਿੰਘ ਧਾਲੀਵਾਲ ਕਹਿੰਦੇ ਆ ਕਿ ਇਹਦੇ ਚੰਗੇ ਨਤੀਜੇ ਨਿਕਲਣ ਦੀ ਆਸ ਹੈ ਕਿ ਖੇਤੀਬਾੜੀ ਜ਼ਮੀਨ ਖਰੀਦਣ ਦੀ ਇਜਾਜ਼ਤ ਦੇਣ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਵਪਾਰਕ ਜ਼ਮੀਨ ਖਰੀਦਣ ਤੱਕ ਹੀ ਸੀਮਤ ਹੈ, ਜੇ ਕੋਈ ਵਿਅਕਤੀਗਤ ਦੇ ਤੌਰ ਤੇ ਖਰੀਦਦਾ ਹੈ, ਦੋਨਾਂ ਰਾਜਾਂ ਦੇ ਵਿੱਚ ਉੱਥੇ ਸਮੱਸਿਆ ਹੈ। ਇਹ ਸਮਝੌਤਾ ਇਸ ਤਹਿਤ ਹੋਇਆ ਕਿ ਉਹਨਾਂ ਨੂੰ ਸਮੱਸਿਆ ਨਾ ਆਵੇ। ਕਈ ਸਾਰੇ ਹੋਰ ਅਧਿਕਾਰੀ ਇਸ ਸਮਝੌਤੇ ਦੇ ਮੌਕੇ ਉੱਥੇ ਮੌਜੂਦ ਸਨ।
ਜੀ। ਸੋ ਗੱਲ ਕਰਦੇ ਹਾਂ ਪਟਿਆਲਾ ਜ਼ਿਲ੍ਹਾ ਦੀ। ਪਟਿਆਲਾ ਜ਼ਿਲ੍ਹਾ ਦੇ ਵਿੱਚ ਪਾਣੀ ਦੇ ਇਕੱਤੀਆਂ ਚੋਂ ਛੱਬੀ ਸੈਂਪਲ ਨੇ ਉਹ ਫੇਲ ਹੋਏ ਨੇ ਜੀ।
ਦੇਖੋ, ਇਸ ਵੇਲੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਜੋ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਆਪਣਾ ਇਲਾਕਾ, ਆਪਣਾ ਜ਼ਿਲ੍ਹਾ ਹੈ, ਇੱਥੇ ਲਗਾਤਾਰ ਪੀਣ ਵਾਲੇ ਪਾਣੀ ਦੀ ਸੈਂਪਲਿੰਗ ਹੋ ਰਹੀ ਹੈ, ਨਮੂਨੇ ਭਰੇ ਜਾ ਰਹੇ ਨੇ। ਕਿੰਨੇ ਨਮੂਨੇ ਭਰੇ? ਇਕੱਤੀ ਤੇ ਛੱਬੀ ਫੇਲ ਨੇ। ਕੀ ਕਾਰਪੋਰੇਸ਼ਨ ਸਾਫ ਸੁਥਰਾ ਪਾਣੀ ਦੇਣ ਲਈ ਸੂਬੇ ਦੀ ਸਰਕਾਰ ਨੇ ਰੌਲਾ ਤਾਂ ਬਹੁਤ ਪਾਇਆ, ਅਸੀਂ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਫਲਾਨਾ ਕਰ ਦਿਆਂਗੇ, ਢੀਂਗੜਾ ਕਰ ਦਿਆਂਗੇ, ਆਊਟਪੁੱਟ ਜ਼ੀਰੋ ਹੈ। ਮੈਨੂੰ ਸਵੇਰੇ ਕੁਝ ਲੋਕਾਂ ਨੇ ਦੱਸਿਆ ਕਿ ਫਲਾਨੇ ਫਲਾਨੇ ਇਲਾਕਿਆਂ ਵਿੱਚ ਗੈਰ ਕਾਨੂੰਨੀ ਕਨੈਕਸ਼ਨ ਹੋਏ ਵੇ ਨੇ, ਉੱਥੇ ਸੀਵਰੇਜ ਦਾ ਪਾਣੀ ਪੀਣ ਵਾਲੇ ਪਾਣੀ ਵਾਲੀ ਪਾਈਪ ਦੇ ਵਿੱਚ ਜਾ ਰਿਹਾ ਤੇ ਫਿਰ ਬਿਮਾਰੀ ਹੋਊਗੀ ਕਿਉਂ ਨਹੀਂ? ਇਸ ਵੇਲੇ ਜਾਇਜ਼ਾ ਲਿਆ ਜਾ ਰਿਹਾ ਹੈ, ਪਰ ਜੇ ਤੁਸੀਂ ਇਹ ਪਹਿਲਾਂ ਪ੍ਰਬੰਧ ਕੀਤਾ ਹੁੰਦਾ ਤਾਂ ਲੋਕ ਬਿਮਾਰ ਨਾ ਹੁੰਦੇ।
ਤੁਸੀਂ ਗੱਲਾਂ ਨਾਲ ਥੁੱਕੀ ਮੰਡੇ ਨਾ ਪਕਾਓ, ਕੁਝ ਕਰੋ। ਤੇ ਕਿੰਨਾ ਕੁ ਕੁਝ ਹੋਇਆ ਉਹ ਸਭ ਦੇ ਸਾਹਮਣੇ ਹੈ। ਸਿਰਫ ਮੁਫਤਖੋਰੀ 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 ਤੇ ਰਾਗ ਨਾ ਅਲਾਪੋ, ਲੋਕਾਂ ਤੋਂ ਲਓ ਕੁਛ ਤੇ ਲੋਕਾਂ ਨੂੰ ਸਹੂਲਤਾਂ ਦਿਓ, ਉਹ ਤੰਦਰੁਸਤ ਰਹਿ ਸਕਣ।
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ, ਜੋਸ਼ੀ ਮੱਠ ਦਾ ਨਾਮ ਬਦਲ ਦਿੱਤਾ ਗਿਆ ਜੀ।
ਅੱਜ ਕੱਲ੍ਹ ਨਰਿੰਦਰ ਮੋਦੀ ਸਾਹਿਬ ਦੀ ਸਰਕਾਰ ਨੇ ਆ ਪਿਛਲੇ ਦਸ ਸਾਲਾਂ ਤੋਂ ਜਿਹੜੀਆਂ ਦੋ ਸਰਕਾਰਾਂ ਚਲਾਈਆਂ ਨੇ, ਉਹਦੇ ਵਿੱਚ ਜਿੱਥੇ ਜੀ ਕਰਦਾ ਹੈ ਨਾਂ ਬਦਲ ਦਿਓ। ਪਹਿਲਾਂ ਇਹਨਾਂ ਨੇ ਇਲਾਹਾਬਾਦ ਦਾ ਨਾਂ ਬਦਲਿਆ ਪ੍ਰਗਿਆ ਰਾਜ, ਉਹ ਜਿਹੜਾ ਸਾਡਾ ਦਿੱਲੀ ਦੇ ਵਿੱਚ ਇੱਕ ਜਿਹੜੀ ਉਹ ਜੋਤੀ ਚੱਲਦੀ ਸੀ ਇੰਡੀਆ ਗੇਟ ਦੇ ਵਿੱਚ, ਉਹ ਵੀ ਉੱਥੋਂ ਬਦਲਤੀ, ਕਿਤੇ ਹੋਰ ਕਰਤੀ। ਇੱਕ ਪਥ ਦਾ ਨਾਂ ਇੱਥੇ ਵੀ ਬਦਲਤਾ। ਤੇ ਹੁਣ ਇਹਨਾਂ ਨੇ ਜੋਸ਼ੀ ਮੱਠ ਦਾ ਨਾਂ ਬਦਲ ਕੇ ਜੋਤਰ ਮੱਠ ਕਰਤਾ। ਅਜੇ ਦੋ ਦਿਨ ਪਹਿਲਾਂ ਦੇਸ਼ ਦੇ ਰਾਸ਼ਟਰਪਤੀ ਸਾਹਿਬਾਂ ਨੇ ਇੱਕ ਦਰਬਾਰ ਹਾਲ ਦਾ ਨਾਂ ਬਦਲ ਕੇ ਗਣਤੰਤਰ ਮੱਠ, ਅਸ਼ੋਕ ਹਾਲ ਦਾ ਨਾਂ ਬਦਲ ਕੇ ਅਸ਼ੋਕ ਮੱਠ ਰੱਖਤਾ। ਨਾਂ ਬਦਲਣ ਨਾਲ ਤਬਦੀਲੀ ਨਹੀਂ ਆਉਂਦੀ। ਸਾਡੇ ਤਾਂ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਆ ਕਿ ਮੈਂ ਤਾਂ ਬਾਇਓਲੋਜੀਕਲ ਹੈ ਹੀ ਨਹੀਂ, ਮੈਂ ਤਾਂ ਜਿਹੜੇ ਉੱਤੇ ਤੁਰੇ ਫਿਰਦੇ ਨੇ ਏਲੀਅਨ, ਪਤਾ ਨਹੀਂ ਉਦੋਂ ਵੀ ਕਿਸੇ ਗਾਹਾਂ ਉਹਦੇ ਚੋਂ ਐ ਕੁਲ ਚੋਂ ਜਿਨ੍ਹਾਂ ਦਾ ਰੱਬ ਦੇ ਨਾਲ ਸਿੱਧਾ ਮੇਲ ਹੈ। ਕੀ ਕਰੋਗੇ ਜੇ ਪ੍ਰਧਾਨ ਮੰਤਰੀ ਸਾਹਿਬ ਵਰਗੇ ਇਹ ਲੋਕ ਕਹਿਣ ਸੋਚ ਬਦਲੋ, ਲੋਕਾਂ ਦੇ ਜਿਹੜੇ ਮੁੱਖ ਮਸਲੇ ਨੇ ਮਹਿੰਗਾਈ, ਬੇਰੁਜ਼ਗਾਰੀ, ਕੰਮ ਨਹੀਂ ਲੋਕਾਂ ਕੋਲੇ, ਨਸ਼ਾ, ਇਹ ਬਦਲੋ। ਨਾ ਬਦਲਣਾ ਕੁਝ ਨਹੀਂ ਪੈਣਾ, ਨਾ ਬਦਲ ਕੇ ਕੋਈ ਚੀਜ਼ ਪ੍ਰਾਪਤ ਨਹੀਂ ਹੋਇਆ ਕਰਦੀ, ਸਿਰਫ ਤੇ ਸਿਰਫ ਕੁਝ ਕਰਨ ਦੀ ਜ਼ਰੂਰਤ ਹੈ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।